ਬਲਬੀਰ ਸਿੰਘ ਜਿਹੜੇ Punjab ਦੇ ਸਿਹਤ ਮੰਤਰੀ ਹੈ, ਉਹਨਾਂ ਨੇ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਇੱਕ ਪੱਤਰਕਾਰ ਨੇ ਜਦੋਂ ਉਹਨਾਂ ਤੋਂ ਸਵਾਲ ਪੁੱਛਿਆ ਕਿ ਜਿਹੜਾ ਸੈਂਟਰ ਦੀ ਸਕੀਮ ਹੈ 5 ਲੱਖ ਰੁਪਏ, ਉਸ ਦੀ ਇੰਟੀਗ੍ਰੇਸ਼ਨ ਕਰਨੀ ਹੈਗੀ ਹੈ ਤੇ ਉਸ ਤੋਂ ਬਾਅਦ ਇਹਦੇ ਵਿੱਚ ਦੇਰੀ ਹੋ ਰਹੀ ਹੈ, ਜਿਹੜੇ ਅਕਸਰ ਆਪਾਂ ਕਹੀਏ ਕਿ ਬਹਾਨੇ ਬਣਾਏ ਜਾਂਦੇ ਹੈ। ਜੇਕਰ ਇੰਟੀਗ੍ਰੇਸ਼ਨ ਕਰਨੀ ਹੈ, ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਜਦੋਂ ਤੁਸੀਂ ਬਾਜ਼ਾਰਾਂ ਦੇ ਵਿੱਚ ਹੋਰਡਿੰਗ ਲਾ ਰਹੇ ਸੀ, ਆਪਣੇ ਵਰਕਰਾਂ ਨੂੰ ਲਾਇਆ ਹੋਇਆ ਸੀਗਾ ਤੇ ਭਮੱਕੜਾਂ ਨੂੰ ਕਿਹਾ ਸੀ ਪਿੰਡ ਪਿੰਡ ਜਾ ਕੇ ਕਹਿ ਦਿਓ ਕਿ 10 ਲੱਖ ਦੀ ਸਕੀਮ ਆ ਗਈ, 10 ਲੱਖ ਦੀ ਸਕੀਮ ਆ ਗਈ, 10 ਲੱਖ Punjab ਸਰਕਾਰ ਦੇ ਰਹੀ ਹੈਗੀ ਹੈ ਮੁਫਤ ਇਲਾਜ। ਤੇ ਉਦੋਂ ਆਪਣੇ ਅਫਸਰਾਂ ਨੂੰ ਇੰਟੀਗ੍ਰੇਸ਼ਨ ਤੇ ਲਾ ਲੈਂਦੇ, ਉਦੋਂ ਨਹੀਂ ਲਾਇਆ ਸੀ, ਹੁਣ ਕਹਿ ਰਹੇ ਹੋ ਕਿ ਸਮਾਂ ਲੱਗ ਰਿਹਾ, ਦਸੰਬਰ ਤੱਕ ਹੋਊਗੀ। ਤੇ ਜਿਹੜੇ ਫਿਰ ਬੀਤੇ ਦਿਨੀ ਤੁਸੀਂ ਸ਼ੁਰੂਆਤ ਕੀਤੀ ਹੈ ਰਜਿਸਟ੍ਰੇਸ਼ਨ ਦੀ, ਇੱਕ TarnTaran ਤੇ ਇੱਕ ਬਰਨਾਲਾ। ਬਰਨਾਲਾ ਤਾਂ ਖੈਰ ਨਾਲ ਦੀ ਨਾਲ ਵੈਸੇ ਹੀ ਰੱਖ ਲਿਆ ਕਿ ਇਲੈਕਸ਼ਨ ਕਮਿਸ਼ਨ ਕਿਤੇ ਜਵਾਬ ਮੰਗ ਲਏ, ਸਾਨੂੰ ਦੇਣਾ ਪੈ ਜੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਇਕੱਲਾ TarnTaran ਨਹੀਂ ਰੱਖਿਆ, ਅਸੀਂ ਬਰਨਾਲਾ ਵੀ ਰੱਖਿਆ, ਕਿਉਂਕਿ TarnTaran ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ। ਤੇ ਰਜਿਸਟ੍ਰੇਸ਼ਨ ਦੇ ਵਿੱਚ ਕੀ ਹੋਣਾ? ਤੁਸੀਂ ਤਾਂ ਪਹਿਲਾਂ ਇਸ ਚੀਜ਼ ਦੇ ਢੰਡੋਰੇ ਪਿੱਟ ਚੁੱਕੇ ਹੋ ਕਿ ਰਜਿਸਟ੍ਰੇਸ਼ਨ ਦੀ ਲੋੜ ਹੀ ਨਹੀਂ ਹੈਗੀ, ਸਿਰਫ ਆਧਾਰ ਕਾਰਡ ਲੈ ਕੇ ਜਾਣਾ ਤੇ ਵੋਟਰ ਕਾਰਡ ਲੈ ਕੇ ਜਾਣਾ, ਉੱਥੇ ਸਰਕਾਰੀ ਹਸਪਤਾਲ ਦੇ ਵਿੱਚ ਉਹ ਦਿਖਾਉਣਾ ਤੇ ਉਸ ਦੇ ਨਾਲ ਤੁਹਾਡਾ ਇਲਾਜ ਹੋ ਜਾਣਾ। ਜੇਕਰ ਕਾਰਡ ਨਹੀਂ ਬਣਿਆ ਤਾਂ ਮੌਕੇ ਦੇ ਉੱਪਰ ਕਾਰਡ ਬਣ ਜਾਣਾ ਹੈਗਾ। ਤੇ ਫਿਰ ਆਹ ਰਜਿਸਟ੍ਰੇਸ਼ਨ ਕਾਹਦੀ ਕਿ ਲੋਕਾਂ ਨੂੰ ਤੁਸੀਂ ਆਪਣੇ ਕਾਊਂਟਰਾਂ ਦੇ ਉੱਪਰ ਇਕੱਠੇ ਕਰਨਾ ਹੈ। ਉਸ ਤੋਂ ਬਾਅਦ ਕਿਉਂਕਿ TarnTaran ਦੀ ਜ਼ਿਮਨੀ ਚੋਣ ਦੇ ਵਿੱਚ ਫੋਨ ਨੰਬਰ ਤੁਹਾਨੂੰ ਮਿਲ ਜਾਣਗੇ, ਉਸ ਤੋਂ ਬਾਅਦ ਉਹਨਾਂ ਦੇ ਨਾਲ, ਹਾਲਾਂਕਿ ਫੋਨ ਨੰਬਰ ਤਾਂ ਹੁੰਦਾ ਹੀ ਹੈ, ਸਰਕਾਰ ਕੋਲ ਸਾਰਾ ਡਾਟਾ ਮੁਹੱਈਆ ਹੁੰਦਾ, ਪਰ ਉਸ ਤੋਂ ਬਾਅਦ ਜਿਹੜੇ ਐਕਟਿਵ ਮੈਂਬਰ ਹੋਣਗੇ ਜਾਂ ਐਕਟਿਵ ਲੋਕ ਹੋਣਗੇ, ਉਹਨਾਂ ਨੂੰ ਮੈਸੇਜ ਭੇਜ ਭੇਜ ਕੇ ਜਾਂ ਚੋਣਾਂ ਦਾ ਪ੍ਰਚਾਰ, ਚੋਣਾਂ ਦੇ ਝੰਡੇ ਲਾ ਲਾ ਕੇ, ਇਹ ਇੱਕ ਪ੍ਰਚਾਰ ਦੀ ਪ੍ਰਕਿਰਿਆ। ਇਹ ਸਵਾਲ ਸਾਡਾ ਇਸ ਪਲੇਟਫਾਰਮ ਤੋਂ Point of Punjab ਦੇ ਸਿੱਧੇ ਤੌਰ ਤੇ Punjab ਦੇ ਮੁੱਖ ਮੰਤਰੀ ਤੇ Punjab ਦੇ ਸਿਹਤ ਮੰਤਰੀ ਨੂੰ ਹੈਗਾ ਕਿ ਜੇਕਰ ਤੁਸੀਂ ਸਕੀਮ ਸ਼ੁਰੂ ਨਹੀਂ ਕਰ ਰਹੇ ਤਾਂ ਫਿਰ ਰਜਿਸਟ੍ਰੇਸ਼ਨ ਕਾਹਦੀ? ਅੱਜ ਤੱਕ ਤਾਂ ਨਹੀਂ ਸੁਣਿਆ ਕਿ ਸਕੀਮ ਦੀ ਰਜਿਸਟ੍ਰੇਸ਼ਨ ਹੁੰਦੀ ਹੁੰਦੀ ਹੈ, ਤੁਹਾਡੀ ਇੰਟੀਗ੍ਰੇਸ਼ਨ ਹੋਈ ਨਹੀਂ, ਤੁਹਾਨੂੰ ਇਹ ਨਹੀਂ ਪਤਾ ਕਿ ਕਿੰਨੇ ਮੈਂਬਰ ਆਉਂਦੇ ਹੈਗੇ, ਕਿੰਨੇ ਪਰਿਵਾਰ ਹੈਗੇ ਆ, 5 ਲੱਖ ਪਰਿਵਾਰ ਕਿਵੇਂ ਕਿਵੇਂ ਵੰਡੋ, ਜਿਹੜਾ 5 ਲੱਖ ਰੁਪਈਆ ਪਰ ਪਰਿਵਾਰ ਦੇ ਹਿਸਾਬ ਨਾਲ ਕੇਂਦਰ ਦੀ ਸਕੀਮ ਦੇ ਤਹਿਤ ਹੋਣਾ, ਉਸ ਨੂੰ ਕਿਵੇਂ ਕਿਵੇਂ ਵੰਡਿਆ ਜਾਊਗਾ। ਫਿਰ ਤੁਸੀਂ ਰਜਿਸਟ੍ਰੇਸ਼ਨ TarnTaran ਕਿਸ ਆਧਾਰ ਤੇ ਕਰ ਰਹੇ ਹੋ ਜੇਕਰ ਇੰਟੀਗ੍ਰੇਸ਼ਨ ਨਹੀਂ ਹੋਈ, ਜੇਕਰ ਤੁਹਾਡੇ ਟੈਂਡਰ ਨਹੀਂ ਹੋਏ? ਤੁਹਾਨੂੰ ਟੈਂਡਰ ਦੀ ਵੀ ਦੱਸ ਦਿੰਦੇ ਆ ਕਿ ਜਿਹੜੀ ਪਹਿਲੀ ਕੰਪਨੀ ਸੀ, ਜਿਹੜਾ ਤੁਸੀਂ ਬਜਟ ਦੇ ਵਿੱਚ 750 ਕਰੋੜ ਦੇ ਆਸ-ਪਾਸ ਸਿਹਤ ਦੇ ਲਈ ਪ੍ਰਾਵਧਾਨ ਰੱਖਿਆ ਹੈਗਾ ਇਸ ਬੀਮਾ ਸਕੀਮ ਵਾਸਤੇ, ਪਰ ਜਿਹੜੀ ਪਹਿਲਾ ਸਕੀਮ ਸੀ ਜਿਸ ਦੇ ਵਿੱਚ ਲਗਭਗ 46 ਲੱਖ ਪਰਿਵਾਰ ਕਵਰ ਹੁੰਦੇ ਸੀ Punjab ਦੇ, ਹੁਣ ਤੁਸੀਂ 65 ਲੱਖ ਦੇ ਆਸ-ਪਾਸ ਕਵਰ ਕਰਨੇ ਹੈਗੇ ਆ, ਤੇ ਉਹਨਾਂ ਨੂੰ 5 ਲੱਖ ਤੱਕ ਦਾ ਸਿਹਤ ਬੀਮਾ ਮਿਲਦਾ ਸੀਗਾ, Punjab ਸਰਕਾਰ ਨੇ ਵਧਾਇਆ ਸੀਗਾ। ਹਾਲਾਂਕਿ ਕੇਂਦਰ ਦੇ ਅਧੀਨ ਤਾਂ 16-17 ਲੱਖ ਪਰਿਵਾਰ ਹੀ ਕਵਰ ਹੁੰਦੇ ਆ, ਪਰ ਜਦੋਂ Punjab ਦੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਹੁੰਦੇ ਸੀ ਤਾਂ ਉਹਨਾਂ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲੈ ਕੇ ਆਂਦੀ ਸੀ। ਉਸ ਤੋਂ ਬਾਅਦ ਇਸ ਦਾ ਦਾਇਰਾ ਵਧਾ ਕੇ 45 ਕੁ ਲੱਖ ਪਰਿਵਾਰਾਂ ਤੱਕ ਕਰ ਦਿੱਤਾ ਸੀਗਾ। ਤੇ ਜਿਹੜੀ SBI ਦੀ ਉਹ ਕੰਪਨੀ ਸੀਗੀ, ਜਿਸ ਨੇ ਟੈਂਡਰ ਲਿੱਤਾ ਸੀ ਇਸ ਸਿਹਤ ਬੀਮਾ ਦਾ, ਉਹ ਹੀ ਭੱਜ ਗਈ ਸੀ ਕਿ ਉਹਨਾਂ ਤੋਂ ਜਿਹੜੇ ਕਲੇਮ ਹੀ ਪੂਰੇ ਨਹੀਂ ਹੋਏ ਸੀਗੇ। 1100 ਕਰੋੜ ਦੇ ਕਲੇਮ ਜਿਹੜੇ ਉਹਨਾਂ ਨੇ ਕਰ ਦਿੱਤੇ ਸੀ 46 ਲੱਖ ਪਰਿਵਾਰਾਂ ਵਾਸਤੇ, ਤੇ ਹੁਣ ਜਿਹੜਾ ਤੁਸੀਂ ਬਜਟ ਰੱਖਿਆ ਸਿਰਫ 750 ਕਰੋੜ ਇਸ ਸਕੀਮ ਵਾਸਤੇ, ਤੇ ਰੱਖ ਦਿੱਤਾ ਕਿ ਅਸੀਂ 10 ਲੱਖ ਦਾ ਜਿਹੜਾ ਪਰਿਵਾਰ ਨੂੰ ਇੰਸ਼ੋਰ ਕਰਾਂਗੇ ਕਿ ਹਰੇਕ ਪਰਿਵਾਰ ਨੂੰ 10 ਲੱਖ ਦਾ ਇਲਾਜ ਮੁਫਤ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਮਿਲੇ। ਪਹਿਲੀ ਕੰਪਨੀ ਦੇ 1100 ਕਰੋੜ ਦੇ ਕਲੇਮ, ਤੇ ਹੁਣ ਤੁਸੀਂ ਅੰਕੜਾ ਵੀ ਪਰਿਵਾਰਾਂ ਦਾ ਵਧਾ ਦਿੱਤਾ, 20 ਲੱਖ ਪਰਿਵਾਰ ਤਾਂ ਸਿੱਧੇ ਵੱਧ ਗਏ, ਤੇ ਬਜਟ ਦੇ ਵਿੱਚ ਤੁਹਾਡਾ ਪ੍ਰਾਵਧਾਨ ਹਜੇ ਵੀ ਉੱਥੇ ਹੀ ਹੈ। 1100 ਕਰੋੜ ਵੀ ਰੱਖਦੇ ਹੋਗੇ ਉਹ ਤਾਂ ਵੀ ਪੂਰੇ ਨਹੀਂ ਪੈਂਦੇ, ਕਿਉਂਕਿ ਕੰਪਨੀਆਂ ਨੂੰ ਪਤਾ ਕਿ ਕਿਸ ਹਿਸਾਬ ਦੇ ਨਾਲ ਇਹ ਜਿਹੜੇ ਖਰਚੇ ਹੋਣੇ ਆ। ਹਾਲਾਂਕਿ ਬਜਟ ਤਾਂ ਵਧਾਇਆ ਘਟਾਇਆ ਜਾ ਸਕਦਾ, ਪਰ ਉਹ ਵੀ ਤੁਸੀਂ ਇੱਥੇ ਅਨਾਉਂਸ ਕਰ ਦਿੰਦੇ ਕਿ ਅਸੀਂ ਬਜਟ ਦੇ ਵਿੱਚ ਵਾਧਾ ਕਰ ਦਿੱਤਾ, ਤੇ ਤੁਸੀਂ ਇਹ ਤਾਂ ਕਹਿ ਦਿੱਤਾ ਕਿ 3-4 ਦੇ ਦਿਨ ਦੇ ਵਿੱਚ ਟੈਂਡਰ ਲੱਗਣੇ ਹੈਗੇ ਆ। ਹਜੇ ਟੈਂਡਰ ਤੁਸੀਂ ਲਾਏ ਨਹੀਂ ਹੈਗੇ, ਕੰਪਨੀ ਤੁਹਾਡੇ ਕੋਲ ਆਈ ਨਹੀਂ, ਰਜਿਸਟ੍ਰੇਸ਼ਨ ਕਿਸ ਆਧਾਰ ਤੇ ਸ਼ੁਰੂ ਕੀਤੀ ਹੈ? ਇਹ ਬਹੁਤ ਵੱਡਾ ਸਵਾਲ ਹੈ। ਤੇ ਸਾਡੀ ਇਸ ਗੱਲ ਤੇ ਤੁਸੀਂ ਖੁਦ ਹੀ ਮੋਹਰ ਲਾ ਦਿੱਤੀ ਕਿ ਹਜੇ ਜਿਹੜੀ ਸਰਕਾਰ ਦੀ ਤਿਆਰੀ ਨਹੀਂ ਹੈਗੀ ਸਿਹਤ ਬੀਮਾ ਯੋਜਨਾ ਵਾਸਤੇ, ਇਹ ਸਿਰਫ ਹਵਾ ਦੇ ਵਿੱਚ ਐਲਾਨ ਹੀ ਕੀਤੇ ਹੈ, ਹਵਾ ਦੇ ਵਿੱਚ ਲੋਕਾਂ ਨੂੰ ਮੂਰਖ ਬਣਾਇਆ ਗਿਆ, ਭਰਮਾਇਆ ਗਿਆ ਕਿ ਅਸੀਂ 10 ਲੱਖ ਦਾ ਇਲਾਜ ਦੇ ਰਹੇ ਹਾਂ, 10 ਲੱਖ ਦਾ ਇਲਾਜ ਦੇ ਰਹੇ ਹਾਂ, ਕਿਉਂਕਿ ਉਹ ਵੀ ਭਰਮ ਭੁਲੇਖੇ ਦੇ ਵਿੱਚ ਜਿਹੜੀ ਹੋਰਡਿੰਗ ਲੱਗੇ ਹੋਏ ਆ ਉਹਨਾਂ ਦੇ ਵਿੱਚ ਵੀ ਭਰਮ ਭੁਲੇਖਾ ਹੈਗਾ। ਉਸ ਦੇ ਵਿੱਚ ਵੀ ਨਹੀਂ ਇਹ ਲਿਖਿਆ ਕਿ ਸ਼ੁਰੂ ਕਰ ਦਿੱਤਾ, ਉੱਥੇ ਲਿਖਿਆ ਹੈ ਕਿ ਹਰ ਪੰਜਾਬੀ ਪਰਿਵਾਰ ਨੂੰ 10 ਲੱਖ ਦਾ ਮੁਫਤ ਸਿਹਤ ਬੀਮਾ। ਅਕਸਰ ਜਿਹੜੀਆਂ ਕੰਪਨੀਆਂ ਤਾਂ ਲੋਕਾਂ ਨੂੰ ਮੂਰਖ ਬਣਾਉਂਦੀਆਂ ਸੀ ਇਸ ਤਰੀਕੇ ਦੇ ਨਾਲ ਕਿ ਕੋਈ ਚੀਜ਼ ਦੀ, ਕਿਸੇ ਚੀਜ਼ ਦੀ, ਕਿਸੇ ਸਰਫ ਦੀ, ਕਿਸੇ ਸਾਬਣ ਦੀ, ਕਿਸੇ ਕਰੀਮ ਦੀ ਇਸ ਤਰ੍ਹਾਂ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਸੀ, ਉੱਥੇ ਛੋਟਾ ਜਿਹਾ ਥੱਲੇ ਟਰਮ ਐਂਡ ਕੰਡੀਸ਼ਨ ਲਿਖ ਦਿੱਤਾ ਜਾਂਦਾ ਸੀਗਾ। ਪਰ Punjab ਸਰਕਾਰ ਤਾਂ ਸਿੱਧੇ ਵੱਡੇ ਵੱਡੇ ਬੋਰਡਾਂ ਦੇ ਨਾਲ Punjab ਦੇ ਲੋਕਾਂ ਨੂੰ ਮੂਰਖ ਬਣਾ ਰਹੀ ਹੈ ਕਿ ਤਿਆਰੀ ਸ਼ੁਰੂ ਨਹੀਂ ਕੀਤੀ, ਇੰਟੀਗ੍ਰੇਸ਼ਨ ਤੁਹਾਡੀ ਹੋਈ ਨਹੀਂ, ਪਰ ਤੁਸੀਂ ਰਜਿਸਟ੍ਰੇਸ਼ਨ ਸ਼ੁਰੂ ਕਰ ਦਿੱਤੀ। ਬੋਰਡ ਪਹਿਲਾਂ ਹੀ ਲਾਤੇ ਸੀ ਤੇ ਰਜਿਸਟ੍ਰੇਸ਼ਨ ਸ਼ੁਰੂ ਕਰ ਦਿੱਤੀ। ਇਸ ਕਰਕੇ TarnTaran ਦੇ ਵਿੱਚ ਜ਼ਿਮਨੀ ਚੋਣ ਹੈ। ਤੁਸੀਂ ਦੇਖ ਲਿਓ ਕਿ ਇਸ ਰਜਿਸਟ੍ਰੇਸ਼ਨ ਦੇ ਵੀ ਕੀ ਨਤੀਜੇ ਨਿਕਲਦੇ ਆ। ਕਿ ਫਿਰ ਤੁਸੀਂ ਹੁਣ ਸਵਾਲ ਇਹ ਹੈ, ਤਾਂ ਸਿਹਤ ਮੰਤਰੀ ਐਲਾਨ ਕਰ ਦੇਣ ਕਿ ਪੂਰੇ Punjab ਦੇ ਵਿੱਚ ਸਾਰੀ ਰਜਿਸਟ੍ਰੇਸ਼ਨ ਕਦੋਂ ਸ਼ੁਰੂ ਕਰੋਗੇ? ਉਹ ਨਹੀਂ ਕਰਨੀ, ਉਹ ਬਿਲਕੁਲ ਨਹੀਂ ਹੋਣੀ ਤੇ ਨਾ ਹੀ ਉਸ ਦੀ ਲੋੜ ਹੈ, ਕਿਉਂਕਿ ਜਦੋਂ ਕਾਰਡ ਬਣਨੇ ਤੁਹਾਡੇ ਆਧਾਰ ਕਾਰਡ ਦੇ ਉੱਪਰ, ਜਦੋਂ ਯੂਨੀਵਰਸਲ ਹੈਲਥ ਸਕੀਮ ਤੁਸੀਂ ਲੈ ਕੇ ਆ ਰਹੇ ਹੋ ਤਾਂ ਤੁਹਾਡੇ ਕਾਰਡ ਹੈ ਜਿਹੜੇ ਸੁਭਾਵਿਕ ਤੌਰ ਤੇ ਤੁਹਾਡੇ ਆਧਾਰ ਕਾਰਡ ਦੇ ਉੱਪਰ ਕਿ ਤੁਸੀਂ ਡੋਮੇਸਾਈਲ ਹੋ, ਪੰਜਾਬੀ ਨੂੰ ਦੇਣਾ ਤਾਂ ਡੋਮੇਸਾਈਲ Punjab ਦੇ ਹੈਗੇ ਹੋ, ਤਾਂ ਤੁਹਾਡਾ ਆਟੋਮੈਟਿਕ ਹੀ ਉਹ ਜਿਹੜਾ ਕਾਰਡ ਬਣ ਜਾਣਾ। ਉਸ ਵਾਸਤੇ ਤੁਸੀਂ ਜਿੱਥੇ ਵੀ ਹਸਪਤਾਲ ਦੇ ਵਿੱਚ ਜਾਓਗੇ, ਜਿਵੇਂ ਇਹਨਾਂ ਨੇ ਐਲਾਨ ਕੀਤਾ ਸੀਗਾ ਕਿ ਆਧਾਰ ਕਾਰਡ ਤੇ ਵੋਟ ਕਾਰਡ, ਤਾਂ ਉਸ ਹਿਸਾਬ ਦੇ ਨਾਲ ਤੁਹਾਡਾ ਉੱਥੇ ਹੀ ਜਿਹੜਾ ਸਿਹਤ ਬੀਮਾ ਕਾਰਡ ਬਣ ਜਾਣਾ। ਤੇ ਅੱਜ ਵੀ ਤੁਸੀਂ ਜਿਵੇਂ ਆਯੁਸ਼ਮਾਨ ਕਾਰਡ ਹੈਗਾ, ਜੇਕਰ ਤੁਹਾਡਾ ਆਯੁਸ਼ਮਾਨ ਕਾਰਡ ਨਹੀਂ ਬਣਿਆ, ਜੇਕਰ ਤੁਸੀਂ ਐਲੀਜੀਬਲ ਉਸ ਦੇ ਕ੍ਰਾਈਟੇਰੀਆ ਦੇ ਵਿੱਚ ਆਉਣੇ ਹੋ ਤਾਂ ਤੁਸੀਂ ਹਸਪਤਾਲ ਦੇ ਵਿੱਚ ਜਾਓ, ਤੁਰੰਤ ਪ੍ਰਭਾਵ ਦੇ ਨਾਲ ਤੁਹਾਡਾ ਕਾਰਡ ਬਣ ਜਾਊਗਾ ਤੇ ਨਾਲ ਦੀ ਨਾਲ ਤੁਹਾਡਾ ਮੁਫਤ ਕਾਰਡ ਦੇ ਉੱਪਰ ਇਲਾਜ ਵੀ ਸ਼ੁਰੂ ਹੋ ਸਕਦਾ ਹੈ। ਇਹ ਤਾਂ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਗੱਲ ਹੈ ਕਿ ਹੜ੍ਹ ਆ ਗਏ, ਤਿਆਰੀ ਨਹੀਂ ਹੋਈ।
ਤਿਆਰੀ ਤਾਂ ਉਹ ਅਫਸਰਾਂ ਨੇ ਨਹੀਂ ਕਰਨੀ ਸੀ ਨਾ, ਤਿਆਰੀ ਤਾਂ ਤੁਸੀਂ ਸਰਕਾਰ ਨੇ ਪਹਿਲਾਂ ਕਰਕੇ ਰੱਖਣੀ ਸੀ। ਜੇਕਰ ਰਜਿਸਟ੍ਰੇਸ਼ਨ ਸ਼ੁਰੂ ਹੋ ਸਕਦੀ ਹੈ ਤਾਂ ਫਿਰ ਇੱਥੇ ਤਿਆਰੀ ਕਿਉਂ ਨਹੀਂ ਹੋ ਸਕਦੀ ਸੀ ਤੁਹਾਡੀ? ਸੁਭਾਵਿਕ ਤੌਰ ਤੇ ਹੁਣ ਜਿਹੜੀ ਚੋਣਾਂ ਆਉਣਗੀਆਂ, ਉਸ ਵਾਸਤੇ ਤਿਆਰੀ ਤਾਂ ਪਹਿਲਾਂ ਹੋ ਗਈ ਹੈ, ਪਰ ਜਿਹੜੀ ਸਿਹਤ ਬੀਮੇ ਵਾਸਤੇ ਹੈ ਉਹ ਤਿਆਰੀ ਤੁਹਾਡੀ ਪਿੱਛੇ ਪੈ ਗਈ ਹੈ, ਕਿਉਂਕਿ ਤੁਹਾਨੂੰ ਵੀ ਪਤਾ ਕਿ ਬਜਟ ਕਿੰਨਾ ਕੁ ਹੈ ਤੇ ਆਖਰੀ ਸਾਲ ਸਰਕਾਰ ਦਾ ਜਦੋਂ ਰਹਿ ਜਾਣਾ, ਉਦੋਂ ਇਹ ਸਕੀਮ ਲਾਂਚ ਕੀਤੀ ਜਾਣੀ ਹੈ, ਤਾਂ ਓਨਾ ਕੁ ਬਜਟ ਤੁਹਾਡਾ ਐਡਜਸਟ ਹੋ ਜਾਣਾ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।